ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਤੇ ਮੈਂ ਤੁਹਾਡੀ ਆਪਣੀ Jassi sandhu. ਅੱਜ ਆਪਾਂ ਸੁਣਾਂਗੇ novel ਟਾਹਲੀ ਵਾਲਾ ਖ਼ੇਤ ਦਾ ਚੌਥਾ ਭਾਗ, ਜੋ ਲਿਖਿਆ ਹੋਇਆ Beant Bariwala ਜੀ ਦਾ। ਹੁਣ ਨਸੀਰਾਂ ਨੇ ਬਚਨ ਕੌਰ ਨਾਲ ਸਾਰਾ ਘਰ ਦਾ ਕੰਮ ਕਰਵਾਉਣਾ ਸ਼ੁਰੂ ਕਰ ਦਿੱਤਾ ਸੀ। ਚੁੱਲ੍ਹਾ ਚੌਂਕਾ ਸਾਰਾ ਹੁਣ ਨਸੀਰਾਂ ਹੀ ਸਾਂਭਦੀ ਸੀ। ਭਾਵੇਂ ਉਹ ਹਲੇ ਦਸ ਬਾਰਾਂ ਸਾਲ ਦੀ ਸੀ, ਪਰ ਕੰਮ ਕਿਸੇ ਸਿਆਣੀ ਸੁਆਣੀ ਵਾਂਗ ਨੀਝ ਨਾਲ ਕਰਦੀ ਸੀ। ਪਰ ਸ਼ਾਇਦ ਹੱਲੇ ਵੀ ਉਹ ਮਾਤਾ ਨੇ ਉਹਦੇ ਮੱਥੇ ਤੇ ਬੜਾ ਕੁਝ ਲਿਖਿਆ ਹੋਇਆ ਸੀ। ਐਸੇ ਝੱਖੜ ਉਹਦੀ ਜ਼ਿੰਦਗੀ 'ਚ ਆਉਣੇ ਬਾਕੀ ਸਨ ਜੋ ਆਉਣ ਵਾਲੇ ਵਕਤ ਦੀ ਬੁੱਕਲ ਵਿੱਚ ਪਲ ਰਹੇ ਸਨ, ਜਿਨ੍ਹਾਂ ਐਦਾਂ ਨਸੀਰਾਂ ਦੀ ਜ਼ਿੰਦਗੀ 'ਚੋਂ ਚੁਣਨਾ ਸੀ ਤੇ ਝਾੜ ਦੇਣਾ ਸੀ ਉਹਦੀ ਜ਼ਿੰਦਗੀ 'ਚੋਂ ਇੱਕ ਇੱਕ ਖੁਸ਼ੀ ਦਾ ਪੱਤਾ। ਅਰਜੁਨ ਨੇ ਇੱਕ ਵਾਰ ਅੰਮ੍ਰਿਤਸਰ ਗਏ ਨੇ ਉਹਨੂੰ ਬਾਹਲੀਆਂ ਸੋਹਣੀਆਂ ਕੱਚ ਦੀਆਂ ਚੂੜੀਆਂ ਲਿਆ ਕੇ ਦਿੱਤੀਆਂ, ਲਾਲ ਤੇ ਹਰੀਆਂ, ਬਾਹਲੀਆਂ ਹੀ ਸੋਹਣੀਆਂ, ਜਮਾਂ ਹੀ ਨਸੀਰਾਂ ਦੇ ਮੇਚ ਦੀਆਂ, ਜਿਵੇਂ ਕੋਲ ਖੜ ਕੇ ਮੇਚ ਲਿਆ ਹੋਵੇ। ਨਸੀਰਾਂ ਦੋਵਾਂ ਬਾਹਾਂ ਚੋਂ ਪਾ ਕੇ ਛਣਕਾ ਛਣਕਾ ਕੇ ਅਰਜਨ ਨੂੰ ਦਿਖਾ ਰਹੀ ਸੀ। ਬਾਈ ਦੇਖੋ ਬਾਈ, ਉਹ ਕਹਿ ਰਹੀ ਸੀ, ਬਾਈ ਇਹ ਦੇਖੋ ਛਣਕਦੀਆਂ। ਫਿਰ ਉਹ ਅਰਜਨ ਨੂੰ ਚਿੰਬੜ ਗਈ। ਉਹਦਾ ਸਿਰ ਅਰਜਨ ਦੀ ਛਾਤੀ ਤੱਕ ਹੀ ਪਹੁੰਚਦਾ ਸੀ। ਉਹਨੇ ਦੋਵੇਂ ਬਾਹਾਂ ਅਰਜਨ ਦੇ ਲੱਕ ਉੱਤੋਂ ਦੀ ਵਲ ਲਈਆਂ ਤੇ ਰੋ ਰੋ ਕੇ ਹਿੱਕ ਕੋਲੋਂ ਅਰਜਨ ਦਾ ਝੱਗਾ ਭਿਉਂ ਦਿੱਤਾ। ਅਰਜਨ ਉਹਦੇ ਸਿਰ ਚੋਂ ਪੋਲੀ ਜਿਹੀ ਮਾਰਦਾ ਬੋਲਿਆ, ਹੈਂ ਕਮਲੀ ਨਾ ਹੋਵੇ ਤਾਂ ਰੋਂਦੀ ਕਿਉਂ ਆ? ਪਤਾ ਨਹੀਂ ਅੱਜ ਉਹਨੂੰ ਆਪਣੀ ਮਾਂ ਯਾਦ ਆਈ ਸੀ ਜਾਂ ਅਰਜਨ ਚੋਂ ਪਿਓ ਦਿਸਿਆ ਸੀ, ਜਿਹੜਾ ਉਹਨੇ ਕਦੇ ਦੇਖਿਆ ਹੀ ਨਹੀਂ ਸੀ। ਦੇਖੀ ਤਾਂ ਮਾਂ ਵੀ ਨਹੀਂ ਸੀ, ਉਦੋਂ ਮਸਾਂ ਡੇਢ ਸਾਲ ਦੀ ਸੀ ਉਹ, ਪਰ ਲੋਕਾਂ ਤੋਂ ਸੁਣਿਆ ਸੀ ਉਹਦੀ ਮਾਂ ਫਾਤਮਾ ਨੇ ਪੈਰਾਂ ਚੋਂ ਝਾਂਜਰਾਂ ਤੇ ਹੱਥਾਂ ਚੋਂ ਵੰਗਾਂ ਕਦੇ ਨਹੀਂ ਸੀ ਲਾਈਆਂ। ਫਿਰ ਉਹ ਅਰਜਨ ਦੇ ਸਾਹਮਣੇ ਦੋਨੋਂ ਮੁੱਠੀਆਂ ਬੰਦ ਕਰਕੇ ਬਾਹਾਂ ਹਿਲਾਉਣ ਲੱਗੀ, ਜਿਵੇਂ ਕੁਝ ਦੱਸਣਾ ਚਾਹੁੰਦੀ ਹੋਵੇ, ਤੇ ਵੰਗਾਂ ਛਣਕਾ ਕੇ ਉਹਨੇ ਅਰਜਨ ਨੂੰ ਸਮਝਾ ਵੀ ਦਿੱਤਾ ਸੀ ਕਿ ਅੱਜ ਇਹ ਵੰਗਾਂ ਮਿਲੀਆਂ, ਐਦਾਂ ਲੱਗਦਾ ਜਿਵੇਂ ਮਾਂ ਮਿਲ ਗਈ ਹੁੰਦੀ ਆ। ਕੋਲ ਪਰਾਂ ਦਾਤ ਨਾਲ ਸਾਗ ਚੀਰਦੀ ਬਚਨ ਕੌਰ ਨੇ ਚੁੰਨੀ ਦੇ ਲੜ ਨਾਲ ਅੱਖਾਂ ਪੂੰਝੀਆਂ। ਬਾਈ, ਓਏ ਬਾਈ! ਕਿਸੇ ਨੇ ਆ ਕੇ ਅਰਜਨ ਸਿਉਂ ਦਾ ਪੈਰ ਦਾ ਅੰਗੂਠਾ ਹਿਲਾਇਆ। ਉਹਦੀ ਯਾਦਾਂ ਦੀ ਲੜੀ ਟੁੱਟ ਗਈ। ਉਹ ਉੱਠ ਕੇ ਬੈਠ ਗਿਆ। ਪਰਾਂ ਖੇਤ ਚੋਂ ਅਰਜਨ ਦੇ ਪੋਤੇ ਨੇ ਸਾਰਾ ਵਾਹਣ ਵਾਹ ਦਿੱਤਾ ਸੀ। ਹੁਣ ਸੁਹਾਗਾ ਫੇਰ ਰਿਹਾ ਸੀ। ਮੱਟੀ ਵਾਲੀ ਥਾਂ ਤੋਂ ਸੁਹਾਗਾ ਲੰਘ ਰਿਹਾ ਸੀ। ਅਰਜਨ ਨੂੰ ਲੱਗਾ ਜਿਵੇਂ ਸੁਹਾਗਾ ਨਸੀਰਾਂ ਦੀ ਹਿੱਕ ਚੋਂ ਲੰਘ ਰਿਹਾ ਹੋਵੇ। ਐਸੇ ਜਗ੍ਹਾ ਤਾਂ ਨੱਪਿਆ ਸੀ ਉਹਨੂੰ। ਉਹਦੀਆਂ ਅੱਖਾਂ ਭਰ ਆਈਆਂ। ਉਹ ਲੜ ਛੱਡੀ ਪੱਗ ਦੇ ਲੜ ਨਾਲ ਅੱਖਾਂ ਪੂੰਝਦਾ ਅੱਖਾਂ ਤੇ ਹੱਥ ਧਰ ਕੇ ਉਹਨੂੰ ਉਠਾਉਣ ਵਾਲੇ ਨੂੰ ਪਛਾਣਨ ਦੀ ਕੋਸ਼ਿਸ਼ ਕਰਨ ਲੱਗਾ। ਕੀ ਗੱਲ ਬਾਈ, ਪਛਾਣਿਆ ਨਹੀਂ? ਮੈਂ ਜੰਟਾ ਬੀਕਾਨੇਰ ਵਾਲਾ। ਆਉਣ ਵਾਲੇ ਬਜ਼ੁਰਗ ਨੇ ਅਰਜਨ ਨੂੰ ਮੋਢੇ ਤੋਂ ਹਲਾਉਣ ਕੇ ਕਿਹਾ। ਉਹ ਅੱਛਾ ਅੱਛਾ, ਤੂੰ ਆ ਗੁਰਜੰਟ ਸਿਆਂ ਬਾਹਮਣ ਵਾਲੀ ਤੋਂ। ਆ ਜਾ ਆ ਜਾ, ਬਹਿ ਜਾ। ਤੂੰ ਤਾਂ ਪਤੰਦਰਾ ਬੁੜਾ ਹੀ ਹੋ ਗਿਆ, ਪਛਾਣਿਆ ਕਿੱਥੇ ਜਾਣਾ ਸੀ। ਗੁਰਜੰਟ ਸਿਉਂ ਅਰਜਨ ਸਿਉਂ ਦੇ ਮਾਮੇ ਦਾ ਪੁੱਤ ਸੀ। ਰਾਜਸਥਾਨ ਚੋਂ ਬੀਕਾਨੇਰ ਕੋਲ ਪਿੰਡ ਸੀ ਉਹਦਾ ਬਾਹਮਣੀਵਾਲ।
ਅੱਜ ਉਹ ਪੈਂਤੀ ਚਾਲੀ ਸਾਲ ਬਾਅਦ ਮਿਲੇ ਸੀ, ਪਛਾਣ ਵੀ ਕਿੱਥੋਂ ਹੋਣੀ ਸੀ। ਤੂੰ ਅੱਜ ਕਿਵੇਂ ਸਾਡੇ ਪਿੰਡ ਦਾ ਰਾਹ ਭੁੱਲ ਗਿਆ ਓਏ ਜੰਟਿਆ? ਕਿਤੇ ਸੂਰਜ ਲਹਿੰਦੇ ਵੱਲ ਤਾਂ ਨਹੀਂ ਚੜ੍ਹ ਆਇਆ? ਨਹੀਂ ਨਹੀਂ ਬਾਈ, ਤੇਰਾ ਭਤੀਜ ਨਹੀਂ ਗੁਰਦੇਵ, ਉਹਦੀ ਕੁੜੀ ਵਿਆਹੀ ਐ ਇੱਥੇ ਲਾਗਲੇ ਪਿੰਡ, ਉਹਨੂੰ ਲੋਹੜੀ ਦੇਣ ਆਇਆ ਸੀ। ਸਿੱਧਾ ਕਹਿ ਜੰਟਿਆ ਕਿ ਤੇਰੀ ਪੋਤੀ ਵਿਆਹੀ ਆ, ਵਿੰਗ ਵਲਾਵੇ ਜੇ ਕਾਹਨੂੰ ਪਾਈ ਜਾਣਾ ਪਤੰਦਰਾ। ਦੋਨੋਂ ਹੱਸ ਪਏ। ਅਰਜੁਨ ਨੇ ਆਪਣੇ ਸੀਰੀ ਨੂੰ ਆਵਾਜ਼ ਮਾਰੀ, ਓਏ ਜਗਤਾਰ, ਓਏ ਜਗਤਾਰ। ਆਇਆ ਤਾਇਆ, ਆਇਆ ਆਇਆ। ਜਗਤਾਰ ਨੇ ਆ ਕੇ ਗੁਰਜੰਟ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਜੰਟਿਆ ਜਾ, ਜਗਤਾਰ ਕੌਣ ਆ? ਸਿਆਣ ਖਾਂ ਭਲਾ, ਤੂੰ ਵੀ ਦੋ ਤਿੰਨ ਵਰੇ ਇੱਥੇ ਹੀ ਰਿਹਾ, ਸਿਆਣ ਭਲਾ ਲੱਗੇ ਪਤਾ। ਅਰਜਨ ਨੇ ਗੁਰਜੰਟ ਨੂੰ ਆਪਣੇ ਸੀਰੀ ਜਗਤਾਰ ਸਿੰਘ ਨੂੰ ਪਛਾਣਨ ਵਾਸਤੇ ਕਿਹਾ। ਗੁਰਜੰਟ ਦਿਮਾਗ ਤੇ ਕਾਫੀ ਜ਼ੋਰ ਪਾਉਂਦਾ ਬੋਲਿਆ, ਨਾ ਬਾਈ ਮੇਰੇ ਨਹੀਂ ਚੇਤੇ ਚੋਂ ਕਿਤੇ, ਇਹ ਕਿਤੇ ਫੱਗੂ ਦਾ ਮੁੰਡਾ ਤਾਂ ਨਹੀਂ? ਹਾਂ ਉਹੀ ਆ, ਕਿਉਂਕਿ ਜਗਤਾਰ ਦਾ ਪਿਓ ਫੱਗਣ ਸਿੰਘ ਵੀ ਅਰਜਨ ਸਿੰਘ ਕਾ ਸੀਰੀ ਹੁੰਦਾ ਸੀ। ਉਦੋਂ ਗੁਰਜੰਟ ਤੇ ਰਾਜਸਥਾਨ ਚੋਂ ਕੋਈ ਕੇਸ ਬਣ ਗਿਆ ਸੀ। ਉਦੋਂ ਤਿੰਨ ਚਾਰ ਸਾਲ ਅਰਜਨ ਸਿੰਘ ਕੋਲ ਹੀ ਰਿਹਾ ਸੀ। ਫੇਰ ਵੀ ਅਰਜਨ ਸਿੰਘ ਗੁਰਜੰਟ ਦੀ ਭੂਆ ਦਾ ਪੁੱਤ ਸੀ। ਅਰਜਨ ਜਗਤਾਰ ਨੂੰ ਬੋਲਿਆ, ਜਾ ਘਰੋਂ ਬੀਰੇ ਦੀ ਬਹੂ ਕੋਲੋਂ ਚਾਹ ਬਣਵਾ ਲਿਆ ਤੇ ਆਖੀ ਕੋਈ ਗਰਾਈ ਆਇਆ, ਜਾ ਸ਼ੇਰ ਬਣ ਕੇ ਸਾਈਕਲ ਲੈ ਜਾ ਦਬਾ ਦਬ। ਜਗਤਾਰ ਪਿੰਡ ਵੱਲ ਚਾਹ ਲੈਣ ਚਲਾ ਗਿਆ। ਦੇਖ ਲਾ ਬਾਈ, ਇੱਥੇ ਕਰੀਰ ਰਿੰਡ ਪੋਲੀ ਹੁੰਦੀ ਸੀ, ਘੱਟੇ ਨਾਲ ਮੂੰਹ ਸਿਰ ਭਰ ਜਾਂਦੇ ਸੀ। ਰੇਤਲੇ ਟਿੱਬਿਆਂ ਤੇ ਖੜੇ ਅੱਕਾਂ ਚੋਂ ਤਿੱਖੜ ਦੁਪਹਿਰੇ ਡਰ ਲੱਗਦਾ ਹੁੰਦਾ ਸੀ। ਹੁਣ ਵੇਖ ਲਿਆ ਸਾਰੇ ਪਾਸੇ ਕਣਕਾਂ ਖੜੀਆਂ ਹੀ। ਹਾਂ ਜੰਟਿਆ, ਮਿੱਟੀ ਨਾਲ ਮਿੱਟੀ ਤੇ ਬਥੇਰਾ ਧੰਦ ਪਿੱਟਿਆ, ਤੂੰ ਤਾਂ ਦੇਖਿਆ ਹੀ ਆ ਸਾਰਾ ਕੁਝ। ਅਰਜਨ ਸਿੰਘ ਨੇ ਇੱਕ ਠੰਡਾ ਹੋਕਾ ਲਿਆ। ਬਾਈ ਕਿਉਂ ਦਿਲ ਜਿਹਾ ਛੱਡੀ ਬੈਠਾ, ਹੁਣ ਤਾਂ ਰੱਬ ਨੇ ਰੰਗ ਭਾਗ ਲਾਏ ਆ। ਦਲਜੀਤ ਦਾ ਮੁੰਡਾ ਵੀ ਹੁਣ ਜਵਾਕਾਂ ਵਾਲਾ ਹੋ ਗਿਆ ਹੋਣਾ। ਗੁਰਜੰਟ ਨੇ ਅਰਜਨ ਨੂੰ ਮੋਢੇ ਹੱਥ ਰੱਖ ਕੇ ਹੌਸਲਾ ਦਿੱਤਾ। ਗੁਰਜੰਟ ਆਖਰੀ ਵਾਰ ਅਰਜਨ ਸਿੰਘ ਘਰ ਉਹਦੇ ਪੁੱਤ ਦਲਜੀਤ ਤੇ ਨੂੰਹ ਕੁਲਜੀਤ ਦੇ ਸੰਸਕਾਰ ਤੇ ਆਇਆ ਸੀ। ਉਸ ਤੋਂ ਬਾਅਦ ਉਹ ਅੱਜ ਮਿਲੇ ਸਨ। ਹਾਂ, ਹੁਣ ਇੱਕ ਪੜੋਤਾ ਤੇ ਪੜੋਤੀ ਹੈ ਮੇਰੇ, ਹੁਣ ਤਾਂ ਦੋਵੇਂ ਸੁੱਖ ਨਾਲ ਸਕੂਲ ਪੜ੍ਹਦੇ ਆ। ਅਰਜਨ ਸਿੰਘ ਨੇ ਮੰਜੇ ਦੀ ਦੌਣ ਤੇ ਨਿਗਾਹ ਟਿਕਾਉਂਦਿਆਂ ਕਿਹਾ, ਉਹ ਦੇਖ ਟਰੈਕਟਰ ਤੇ ਦਲਜੀਤ ਦਾ ਮੁੰਡਾ ਸੁਹਾਗਾ ਮਾਰੀ ਜਾਂਦਾ ਈ। ਐਨੇ ਨੂੰ ਘਰੋਂ ਚਾਹ ਦੇ ਨਾਲ ਬਿਸਕੁਟ ਆ ਗਏ। ਅਰਜਨ ਨੇ ਥਰਮਸ ਦਾ ਢੱਕਣ ਖੋਲ੍ਹ ਕੇ ਗਲਾਸਾਂ 'ਚੋਂ ਚਾਹ ਪਾ ਦਿੱਤੀ। ਗੁਰਜੰਟ ਚਾਹ ਦੀ ਘੁੱਟ ਭਰਦਾ ਬੋਲਿਆ, ਚਾਹ ਤਾਂ ਸਾਡੀ ਪੋਤ ਨੂੰਹ ਨੇ ਭਾਬੀ ਪ੍ਰਤਾਪ ਕੌਰ ਵਰਗੀ ਬਣਾਈ ਆ। ਪਿਆਲਾ ਪੱਕਾ ਭਾਬੀ ਨੇ ਦਿੱਤਾ ਹੋਣਾ ਸਾਡੀ ਪੋਤ ਨੂੰਹ ਨੂੰ। ਤੇ ਖਿੜਖੜਾ ਕੇ ਹੱਸ ਪਿਆ। ਯਾਦ ਆ ਬਾਈ, ਭਾਬੀ ਵੀ ਇਦਾਂ ਹੀ ਚਾਹ ਬਣਾਉਂਦੀ ਹੁੰਦੀ ਸੀ। ਉਦੋਂ ਆ ਚਾਹ ਨੂੰ ਤੱਤੀ ਰੱਖਣ ਵਾਲੀਆਂ ਬੋਤਲਾਂ ਜਿਹੀਆਂ ਨਹੀਂ ਸੀ ਹੁੰਦੀਆਂ ਤੇ ਆ ਬਿਸਕੁਟਾਂ ਜਿਹਿਆਂ ਨੂੰ ਕੌਣ ਜਾਣਦਾ ਸੀ ਉਦੋਂ ਭਲਾ। ਉਦੋਂ ਭਾਬੀ ਨੇ ਪਿੱਤਲ ਦਾ ਡੋਲੂ ਭਰ ਲਿਆਉਣਾ, ਨਾਲ ਲਿਆਉਣੀਆਂ ਪਿੰਨੀਆਂ। ਬਾਈ ਭਾਬੀ ਦੀਆਂ ਵੀ ਗੱਲਾਂ ਹੀ ਰਹਿ ਗਈਆਂ, ਨਾ ਤਾਂ ਉਹਦੇ ਭੋਗ ਤੇ ਅੱਪੜ ਹੋਇਆ ਤਾਂ ਨਾ ਹੀ ਵਿਚਾਰੀ ਨੂੰ ਦਾਗ ਲਵਾਉਣਾ ਆਇਆ ਹੋਇਆ।
ਦੋਵੇਂ ਕਿਸੇ ਡੂੰਘੇ ਗਮ ਦੇ ਸਮੁੰਦਰ 'ਚੋਂ ਡੁੱਬ ਗਏ। ਫਿਰ ਗੁਰਜੰਟ ਸਿਉਂ ਗੱਲ ਬਦਲਦਾ ਬੋਲਿਆ, ਬਾਈ ਯਾਦ ਆ ਜਦੋਂ ਤੇਰੀ ਜੰਨ ਗਏ ਸੀ, ਆਪਣਾ ਨਿੱਕਾ ਹਾਕਮ, ਗੁਰਜੰਟ ਦਾ ਨਿੱਕਾ ਭਰਾ, ਤੇਰਾ ਸਰਵਾਲਾ ਸੀ, ਬੜੀ ਰੌਣਕ ਲੱਗੀ ਸੀ। ਉਦੋਂ ਪਾਕਿਸਤਾਨ ਨਾਲ ਜੰਗ ਲੱਗੀ ਵੀ ਸੀ। ਜੰਨ ਨੂੰ ਹੋ ਗਿਆ ਕੁਵੇਲਾ ਤੇ ਸਾਰੇ ਕਹਿਣ ਕੋਈ ਦੀਵਾ ਬੱਤੀ ਬਾਲਿਆ ਤਾਂ ਪਾਕਿਸਤਾਨ ਵਾਲੇ ਬੰਬ ਸੁੱਟ ਦੇਣਗੇ, ਤੇ ਹਾਕਮ ਹਨੇਰੇ ਚੋਂ ਖਾਲ ਚੋਂ ਜਾ ਡਿੱਗਿਆ ਸੀ। ਦੋਨੋਂ ਹੱਸ ਪਏ। ਪੰਜਾਬੀਆਂ ਦਾ ਸੁਭਾਅ ਹੀ ਐਸਾ, ਇਹ ਦੁੱਖ ਵਿੱਚੋਂ ਮੁਸਕਰਾਉਣ ਦੀ ਵਜ੍ਹਾ ਲੱਭ ਹੀ ਲੈਂਦੇ ਆ। ਯਾਦ ਆ ਭਾਈ ਜਦੋਂ ਭਾਬੀ ਦੀਆਂ ਭੈਣਾਂ ਨੇ ਮੰਜੇ ਤੇ ਕਾਨੇ ਧਰ ਕੇ ਉੱਤੋਂ ਚਾਦਰ ਵਿਛਾਤੀ ਸੀ, ਮੈਂ ਬੈਠਣ ਲੱਗਿਆ ਧੜੰਮ ਕਰਕੇ ਡਿੱਗਿਆ ਸੀ। ਅਰਜਨ ਦੀਆਂ ਅੱਖਾਂ ਅੱਗੇ ਇੱਕ ਵਾਰ ਫੇਰ ਸਾਰਾ ਸੀਨ ਕਿਸੇ ਫਿਲਮ ਵਾਂਗ ਘੁੰਮ ਗਿਆ। ਉਦੋਂ ਨਸੀਰਾਂ ਨੂੰ ਮਰਿਆ ਹਾਲੇ ਛੇ ਕੁ ਮਹੀਨੇ ਹੋਏ ਸਨ ਜਦੋਂ ਅਰਜਨ ਦਾ ਵਿਆਹ ਹੋਇਆ ਸੀ। ਹਾਂ ਸੱਚ, ਜਦੋਂ ਆਪਾਂ ਦਲਜੀਤ ਦੀ ਪਹਿਲੀ ਲੋਹੜੀ ਪਾਈ ਸੀ, ਮੈਨੂੰ ਲੱਗਦਾ ਵਿਆਹ ਜਿੰਨਾ ਇਕੱਠ ਹੋਇਆ ਹੋਣਾ ਉਦੋਂ, ਕਿੰਨੀਆਂ ਰੌਣਕਾਂ ਲੱਗੀਆਂ ਸੀ। ਦਲਜੀਤ ਦਾ ਨਾਂ ਲੈਂਦਿਆਂ ਹੀ ਅਰਜਨ ਦੀ ਅੱਖਾਂ ਅੱਗੇ ਦਲਜੀਤ ਤੇ ਕੁਲਜੀਤ ਦੀਆਂ ਲਾਸ਼ਾਂ ਆ ਗਈਆਂ। ਉਹਦੀਆਂ ਅੱਖਾਂ ਅੱਗੇ ਇੱਕਦਮ ਹਨੇਰ ਛਾ ਗਿਆ, ਜਿਵੇਂ ਕਾਲੀ ਬੁੱਲੀ ਹਨੇਰੀ ਨੇ ਸੂਰਜ ਨੂੰ ਢੱਕ ਲਿਆ ਹੋਵੇ ਤੇ ਹੱਥ ਨੂੰ ਹੱਥ ਨਾ ਦਿਸਦਾ ਹੋਵੇ ਤੇ ਅਰਜਨ ਉਸ ਹਨੇਰੇ ਚੋਂ ਕਿਧਰੇ ਗੁਆਚ ਗਿਆ ਹੋਵੇ, ਉਹਨੂੰ ਆਪਣਾ ਘਰ ਨਾ ਲੱਭ ਰਿਹਾ ਹੋਵੇ। ਉਸ ਹਨੇਰੀ ਚੋਂ ਉਹ ਕਦੇ ਆਪਣੀ ਬੇਬੇ ਬਚਨ ਕੌਰ ਨੂੰ ਲੱਭ ਰਿਹਾ ਹੋਵੇ, ਕਦੇ ਨਸੀਰਾਂ ਨੂੰ ਗੁੱਡੀ ਗੁੱਡੀ ਆਖ ਆਵਾਜ਼ਾਂ ਮਾਰ ਰਿਹਾ ਹੋਵੇ। ਕਰੀਰਾਂ ਚੋਂ ਟੰਗੀ ਨਸੀਰਾਂ ਦੀ ਚੁੰਨੀ ਨੂੰ ਹੱਥ ਪਾਉਣ ਲੱਗਾ ਹੋਵੇ ਤੇ ਵਾ ਵਰੋਲੇ ਉਹਨੂੰ ਉਡਾ ਕੇ ਅਸਮਾਨ ਦੀ ਹਿੱਕ ਨੂੰ ਚੜ੍ਹ ਗਏ ਹੋਣ। ਕਦੇ ਆਪਣੇ ਪੁੱਤ ਦਲਜੀਤ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਦੂਰੋਂ ਕਿਸੇ ਰੋਹੀ ਚੋਂ ਉਹਦੀ ਨੂੰਹ ਕੁਲਜੀਤ ਦੀਆਂ ਆਵਾਜ਼ਾਂ ਆ ਰਹੀਆਂ ਹੋਣ, ਬਾਪੂ ਜੀ, ਬਾਪੂ ਜੀ। ਉਹਨੂੰ ਸਮਝ ਨਾ ਲੱਗ ਰਹੀ ਹੋਵੇ ਕਿ ਉਹ ਕਿੱਧਰ ਨੂੰ ਜਾਵੇ। ਕਿੰਨੇ ਚਾਵਾਂ ਨਾਲ ਉਹਨੇ ਤੇ ਉਹਦੀ ਜੀਵਨ ਸਾਥਣ ਪ੍ਰਤਾਪ ਕੌਰ ਨੇ ਦਲਜੀਤ ਦਾ ਵਿਆਹ ਕੀਤਾ ਸੀ। ਜਦੋਂ ਪਰੀਆਂ ਵਰਗੀ ਕੁਲਜੀਤ ਤੋਂ ਪ੍ਰਤਾਪ ਕੌਰ ਨੇ ਦੋ ਸੜਾ ਦੋਹਰੀ ਚੁੰਨੀ ਲੈ ਪਾਣੀ ਵਾਰਿਆ ਸੀ, ਸਾਰੇ ਪਿੰਡ ਨੇ ਖੜਖੜ ਵੇਖਿਆ ਸੀ। ਉੱਚੀ ਲੰਬੀ, ਭਾਵੇਂ ਕੁਲਜੀਤ ਹਿੱਕ ਤੱਕ ਕੁੰਡ ਕੱਢਿਆ ਹੋਇਆ ਸੀ, ਪਰ ਕੋਲ ਖੜੀਆਂ ਕੁੜੀਆਂ ਬੁੜੀਆਂ ਉਹਦੇ ਕਲੀਰੇ ਬੰਨੇ ਗੁੱਟਾਂ ਤੇ ਮਹਿੰਦੀ ਲੱਗੇ ਗੋਰੇ ਹੱਥਾਂ ਤੋਂ ਉਹਦੇ ਹੁਸਨ ਦਾ ਅੰਦਾਜ਼ਾ ਲਾ ਰਹੀਆਂ ਸਨ। ਜਦੋਂ ਅਗਲੇ ਦਿਨ ਕੁਲਜੀਤ ਨੇ ਆ ਕੇ ਅਰਜਨ ਸਿੰਘ ਦੇ ਪੈਰੀਂ ਹੱਥ ਲਾਏ ਸਨ, ਜਦ ਉਹਦੀਆਂ ਵੰਗਾਂ ਛਣਕੀਆਂ ਸਨ, ਤਾਂ ਅਰਜਨ ਨੂੰ ਲੱਗਿਆ ਜਿਵੇਂ ਉਹਦੇ ਘਰ ਨਸੀਰਾਂ ਮੁੜ ਆਈ ਹੋਵੇ। ਫਿਰ ਜਦ ਵਿਆਹ ਤੋਂ ਬਾਅਦ ਉਹਨੇ ਪਹਿਲੀ ਵਾਰ ਚੌਂਕੇ ਪੈਰ ਪਾਇਆ ਸੀ ਤਾਂ ਸਭ ਤੋਂ ਪਹਿਲਾਂ ਖੀਰ ਬਣਾ ਉਹ ਦਲਜੀਤ ਤੇ ਪ੍ਰਤਾਪੀ ਨਾਲ ਖੇਤ ਬਣੀ ਨਸੀਰਾਂ ਦੀ ਮੱਟੀ ਤੇ ਮੱਥਾ ਟੇਕਣ ਆਈ ਸੀ। ਮੱਟੀ ਮੂਹਰੇ ਬਣੀ ਉਖਲੀ ਚੋਂ ਖੀਰ ਪਾ ਕੇ ਉਹ ਕਿੰਨਾ ਚਿਰ ਮੱਟੀ ਮੂਹਰੇ ਹੱਥ ਜੋੜ ਬੈਠੀ ਰਹੀ ਸੀ। ਅਰਜਨ ਸਿੰਘ ਪਰਾਂ ਕੋਲ ਹੀ ਪੱਠੇ ਵੱਢ ਰਿਹਾ ਸੀ। ਦਲਜੀਤ ਨੇ ਆਵਾਜ਼ ਮਾਰੀ ਸੀ, ਆਜਾ ਬਾਪੂ ਖੀਰ ਖਾ ਲੈ, ਤੇਰੀ ਨੂੰਹ ਨੇ ਬਣਾਈ ਆ ਆਪਦੇ ਹੱਥੀਂ। ਅਰਜਨ ਸਿੰਘ ਪੱਠਿਆਂ ਤੇ ਟੱਕ ਚੋਂ ਦਾਤੀ ਖਬੋ ਕੇ ਆਉਂਦਾ ਬੋਲਿਆ, ਨਾ ਪੁੱਤ, ਨੂੰਹ ਨਹੀਂ, ਮੇਰੀ ਤਾਂ ਧੀ ਆ ਐ ਕਰਮਾਂ ਵਾਲੀ।
ਇਹ ਤਾਂ ਮੇਰੀ ਗੁੱਡੀ ਆ ਜੋ ਰੱਬ ਨੇ ਮੈਨੂੰ ਦੁਬਾਰਾ ਦੇ ਦਿੱਤੀ ਆ। ਨਾਲੇ ਕੁਲਜੀਤ ਪੁੱਤ, ਧੀਆਂ ਕਦੇ ਪਿਓ ਕੋਲੋਂ ਘੁੰਡ ਨਹੀਂ ਕੱਢਦੀਆਂ ਹੁੰਦੀਆਂ, ਤੂੰ ਮੇਰੇ ਕੋਲੋਂ ਆਹ ਘੁੰਡ ਨਾ ਕੱਢਿਆ ਕਰ। ਤੇ ਜਦੋਂ ਕੁਲਜੀਤ ਨੇ ਘੁੰਡ ਖਿਸਕਾ ਕੇ ਚੁੰਨੀ ਪਿੱਛੇ ਖਿੱਚੀ ਸੀ ਤਾਂ ਅਰਜਨ ਦੇ ਹੱਥੋਂ ਖੀਰ ਵਾਲੀ ਬਾਟੀ ਡਿੱਗਦੀ ਡਿੱਗਦੀ ਬਚੀ ਸੀ। ਉਹਦੇ ਸਾਹਮਣੇ ਜਾਨੋਂ ਫੇਰ ਨਸੀਰਾਂ ਬੈਠੀ ਸੀ। ਉਹੀ ਨੈਣ ਨਕਸ਼, ਗੋਰਾ ਰੰਗ, ਸ਼ਰਬਤੀ ਅੱਖਾਂ ਤੇ ਅੱਖਾਂ 'ਚੋਂ ਧਾਰੀ ਬੰਨ੍ਹ ਕੇ ਪਾਇਆ ਸੁਰਮਾ, ਗੋਰੀਆਂ ਗੱਲ੍ਹਾਂ ਤੇ ਭਾ ਮਾਰਦੀ ਲਾਲੀ, ਜਿਵੇਂ ਮੱਖਣ ਦੇ ਪੇੜੇ ਤੇ ਕਿਸੇ ਸੰਦੂਰ ਰਿਬੜੀ ਉਂਗਲੀ ਰੱਖ ਦਿੱਤੀ ਹੋਵੇ। ਸੱਜੀ ਗੱਲ੍ਹ ਤੇ ਰੱਬ ਨੇ ਨਜ਼ਰਾਂ ਤੋਂ ਬਚਾਉਣ ਲਈ ਬਖਸ਼ਿਆ ਕੁਦਰਤੀ ਕਾਲਾ ਤਿਲ, ਤਿੱਖਾ ਤਲਵਾਰ ਵਰਗਾ ਨੱਕ, ਪਤਲੇ ਗੁਲਾਬੀ ਬੁੱਲ੍ਹ ਤੇ ਚਿੱਟੇ ਮੋਤੀਆਂ ਵਰਗੇ ਦੰਦ, ਜਿਵੇਂ ਕਿਸੇ ਨੇ ਗੁਲਾਬ ਦੀਆਂ ਪੱਤੀਆਂ ਖਿਲਾਰ ਕੇ ਉੱਤੋਂ ਕੌਡੀਆਂ ਰੱਖ ਦਿੱਤੀਆਂ ਹੋਣ। ਇੱਕ ਵਾਰ ਫੇਰ ਨਸੀਰਾਂ ਉਹਦੇ ਘਰ ਘਰ ਦੀ ਦੇਹਲੀ ਅੰਦਰ ਆ ਗਈ ਸੀ। ਦਲਜੀਤ ਦਾ ਵਿਆਹ ਉਹਨਾਂ ਉੱਨੀ ਸਾਲ ਦੀ ਉਮਰ ਵਿੱਚ ਹੀ ਕਰ ਦਿੱਤਾ ਸੀ, ਕਿਉਂਕਿ ਪ੍ਰਤਾਪ ਕੌਰ ਥੋੜ੍ਹੀ ਠੀਕ ਨਹੀਂ ਸੀ ਰਹਿੰਦੀ। ਵਕਤ ਬੜਾ ਸੋਹਣਾ ਬੀਤ ਰਿਹਾ ਸੀ। ਦਲਜੀਤ ਵੀ ਪੜ੍ਹਿਆ ਲਿਖਿਆ ਸੀ। ਜਦੋਂ ਉਹ ਕਦੇ ਚਿਣ ਚਿਣ ਕੇ ਪੱਗ ਬੰਨ੍ਹ ਕੇ ਕਿਤੇ ਜਾਣ ਲਈ ਕੁਲਜੀਤ ਨਾਲ ਬਾਹਰ ਨਿਕਲਦਾ, ਦੋਵੇਂ ਇੰਨੇ ਸੋਹਣੇ ਲੱਗਦੇ। ਪ੍ਰਤਾਪ ਕੌਰ ਮਿਰਚਾਂ ਵਾਰ ਚੁੱਲ੍ਹੇ 'ਚੋਂ ਸੁੱਟਦੀ। ਕੁਲਜੀਤ ਨੇ ਇੱਕ ਬਹੁਤ ਸੋਹਣੇ ਮੁੰਡੇ ਨੂੰ ਜਨਮ ਦਿੱਤਾ, ਗੋਲੂ ਮੋਲੂ ਜਿਹਾ, ਬਾਹਲਾ ਸੋਹਣਾ, ਆਪਣੀ ਮਾਂ ਕੁਲਜੀਤ ਕੌਰ ਵਰਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਨਾਮ ਰੱਖਣ ਲਈ ਅੱਖਰ ਕਢਵਾਇਆ, ਜੋ ਆਇਆ ਬਲਿਹਾਰੀ ਗੁਰੂ ਆਪਣੇ ਦਿਉਹਾੜੀ ਸਦਵਾਰ। ਬੱਬੇ ਅੱਖਰ ਤੇ ਉਹਦਾ ਨਾਂ ਬਲਬੀਰ ਸਿੰਘ ਰੱਖ ਦਿੱਤਾ ਗਿਆ। ਬਲਬੀਰ ਹਲੇ ਤਿੰਨ ਕੁ ਸਾਲ ਦਾ ਹੀ ਸੀ ਕਿ ਇੱਕ ਮਨਹੂਸ ਦਿਨ ਚੜ੍ਹਿਆ ਸੀ। ਗਿਆਰਾਂ ਹਾੜ ਦਾ ਦਿਨ, ਸਾਲ ਸੀ ਉੱਨੀ ਸੌ ਨੱਬੇ, ਜਦੋਂ ਪੰਜਾਬ ਕਾਲੇ ਦੌਰ ਚੋਂ ਗੁਜ਼ਰ ਰਿਹਾ ਸੀ। ਪਰ ਉਹ ਇੱਕ ਦਿਨ ਹੀ ਅਰਜਨ ਸਿੰਘ ਦੀ ਪੂਰੀ ਜ਼ਿੰਦਗੀ ਕਾਲੀ ਕਰ ਗਿਆ ਸੀ। ਦਲਜੀਤ ਤੇ ਕੁਲਜੀਤ ਕਿਸੇ ਕੰਮ ਸ਼ਹਿਰ ਗਏ ਸੀ। ਬਲਬੀਰ ਨੂੰ ਥੋੜ੍ਹਾ ਬੁਖਾਰ ਹੋਣ ਕਰਕੇ ਅਰਜਨ ਤੇ ਪ੍ਰਤਾਪ ਕੌਰ ਕੋਲ ਛੱਡ ਗਏ ਸਨ। ਅਰਜਨ ਸਿੰਘ ਦੀਆਂ ਅੱਖਾਂ ਅੱਗੇ ਇੱਕ ਵਾਰ ਫੇਰ ਉਹ ਦਿਨ ਫਿਲਮ ਵਾਂਗ ਘੁੰਮ ਗਿਆ। ਅਰਜਨ ਸਿੰਘ ਵਿਹੜੇ 'ਚੋਂ ਲੱਗੇ ਤੂਤ ਥੱਲੇ ਮੰਜੀ ਦੀ ਪੈਂਦ ਕੱਸ ਰਿਹਾ ਸੀ। ਚੰਗਾ ਬਾਪੂ ਜੀ, ਅਸੀਂ ਚੱਲਦੇ ਆਂ। ਚੰਗਾ ਬਾਪੂ ਜੀ, ਅਸੀਂ ਚੱਲਦੇ ਆਂ। ਬਲਬੀਰ ਦਾ ਧਿਆਨ ਰੱਖਿਓ। ਦੁੱਧ ਮੈਂ ਨਿੱਪਲ 'ਚੋਂ ਪਾ ਕੇ ਰੱਖ ਦਿੱਤਾ ਵਾ, ਉਹ ਬੇਬੇ ਜੀ ਆਪੇ ਪਿਆ ਦੇਣਗੇ। ਕੁਲਜੀਤ ਕੌਰ ਮੱਥਾ ਟੇਕਦੀ ਬੋਲੀ ਸੀ। ਜਿਉਂਦੀ ਰਹਿ ਭਾਈ ਕੁਲਜੀਤੇ, ਗੁਰੂ ਮਹਾਰਾਜ ਤੇਰੀ ਵੱਡੀ ਉਮਰ ਕਰੇ। ਅਰਜਨ ਸਿੰਘ ਕੁਲਜੀਤ ਕੌਰ ਦੇ ਸਿਰ ਤੋਂ ਚਾਰ ਉਂਗਲਾਂ ਉੱਚਾ ਹੱਥ ਰੱਖ ਅਸੀਸ ਦਿੰਦਾ ਬੋਲਿਆ ਸੀ। ਪਰ ਰੱਬ ਨੇ ਜਿਵੇਂ ਉਹਦੀ ਇਹ ਅਸੀਸ ਕਬੂਲ ਹੀ ਨਹੀਂ ਸੀ ਕੀਤੀ। ਸ਼ਾਮ ਜਿਹੇ ਨੂੰ ਕੁਲਜੀਤ ਤੇ ਦਲਜੀਤ ਦੀਆਂ ਲਾਸ਼ਾਂ ਘਰੇ ਆਈਆਂ ਸਨ। ਕਾਰ ਪੂਰੀ ਤਰ੍ਹਾਂ ਗੋਲੀਆਂ ਨਾਲ ਛਾਨਣੀ ਹੋਈ ਪਈ ਸੀ। ਅਸਲ ਦੇ ਵਿੱਚ ਦਲਜੀਤ ਥੋੜ੍ਹੇ ਕਾਮਰੇਡ ਖਿਆਲਾਂ ਦਾ ਸੀ। ਉਹ ਪਾਸ਼ ਦਾ ਫੈਨ ਸੀ। ਪਾਸ਼ ਨੂੰ ਵੀ ਐਸੇ ਤਰ੍ਹਾਂ ਹੀ ਮੋਟਰ ਤੇ ਨਹਾਉਂਦੇ ਵਕਤ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸੀ। ਐਦਾਂ ਹੀ ਜਦੋਂ ਦਲਜੀਤ ਤੇ ਕੁਲਜੀਤ ਦੀ ਗੱਡੀ ਵਾਪਸ ਪਿੰਡ ਆ ਰਹੀ ਸੀ, ਨਹਿਰ ਦੀ ਪਟੜੀ ਤੇ ਆ ਰਹੀ ਗੱਡੀ ਤੇ ਤਿੰਨ ਮੋਟਰਸਾਈਕਲ ਸਵਾਰਾਂ ਨੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਹੋ ਸਕਦਾ ਇਹ ਕੰਮ ਕਿਸੇ ਨੇ ਸ਼ਰੀਕੇ 'ਚੋਂ ਕਰਵਾਇਆ ਹੋਵੇ, ਕਿਉਂਕਿ ਅਗਰ ਦਲਜੀਤ ਤੇ ਕੁਲਜੀਤ ਤੇ ਬਲਬੀਰ ਰਸਤੇ 'ਚੋਂ ਹਟਦੇ ਸੀ ਤਾਂ ਅਰਜਨ ਸਿੰਘ ਦੀ ਵੀਹ ਕਿੱਲੇ ਜ਼ਮੀਨ ਉਹਨਾਂ ਹਿੱਸੇ ਹੀ ਆਉਂਦੀ ਸੀ। ਉਂਝ ਵੀ ਖਾੜਕੂਵਾਦ ਦੌਰਾਨ ਲੋਕਾਂ ਆਪਸ ਵਿੱਚ ਬਹੁਤੀਆਂ ਦੁਸ਼ਮਣੀਆਂ ਹੀ ਕੱਢੀਆਂ ਸਨ। ਕਿਸੇ ਨੇ ਆਪਣੇ ਭਰਾ ਨੂੰ ਖਾੜਕੂ ਕਹਿ ਮਰਵਾ ਦਿੱਤਾ ਸੀ ਤੇ ਉਹਦੇ ਹਿੱਸੇ ਦੀ ਜ਼ਮੀਨ ਸਾਂਭ ਸਕੇ। ਕਿਸੇ ਨੇ ਆਪਣੇ ਭਰਾ ਘਰ ਨਕਲੀ ਕੈਟਾਂ ਕੋਲੋਂ ਅਸਲਾ ਰਖਵਾ ਉਹਨੂੰ ਭਗੌੜਾ ਹੋਣ ਲਈ ਮਜਬੂਰ ਕਰ ਦਿੱਤਾ ਸੀ ਤਾਂ ਕਿ ਘਰ ਤੇ ਜ਼ਮੀਨ ਇਕੱਲਾ ਸਾਂਭ ਸਕੇ। ਕੁਲਜੀਤ ਤੇ ਦਲਜੀਤ ਦੀਆਂ ਲਾਸ਼ਾਂ ਪਛਾਣੀਆਂ ਵੀ ਨਹੀਂ ਸੀ ਜਾ ਰਹੀਆਂ। ਜਿਸ ਕੁਲਜੀਤ ਨੂੰ ਵੇਖ ਚੰਦ ਵੀ ਫਿੱਕਾ ਲੱਗਦਾ ਹੁੰਦਾ ਸੀ, ਅੱਜ ਉਹਦਾ ਚਿਹਰਾ ਵੀ ਦੇਖਣ ਯੋਗ ਨਹੀਂ ਸੀ ਰਿਹਾ। ਇੱਕ ਸਾਈਡ ਤੇ ਬਸਟ ਵੱਜਣ ਕਰਕੇ ਪੂਰਾ ਜਬਾੜਾ ਉੱਡ ਗਿਆ ਸੀ। ਖੂਨ ਨਾਲ ਲੱਥ-ਪੱਥ ਲਾਸ਼ਾਂ ਵਿਹੜੇ 'ਚੋਂ ਪਈਆਂ ਸਨ। ਬਸ ਉਸ ਦਿਨ ਤੋਂ ਲੈ ਕੇ ਅੱਜ ਤੱਕ ਬਲਬੀਰ ਨੂੰ ਅਰਜਨ ਸਿਉਂ ਤੇ ਪ੍ਰਤਾਪ ਕੌਰ ਨੇ ਪਾਲਿਆ ਸੀ। ਬਲਬੀਰ ਦੇ ਵਿਆਹ ਤੇ ਮਾਂ ਵਾਲੇ ਸਾਰੇ ਕਾਰ ਵਿਹਾਰ ਪ੍ਰਤਾਪ ਕੌਰ ਨੇ ਮਾਂ ਬਣ ਕੇ ਆਪ ਕੀਤੇ ਸਨ। ਦੋ ਕੁ ਸਾਲ ਪਹਿਲਾਂ ਉਹ ਕਰਮਾਂ ਵਾਲੀ ਵੀ ਰੱਬ ਘਰ ਤੁਰ ਗਈ ਸੀ, ਅਰਜਨ ਨੂੰ ਬਲਬੀਰ ਦੇ ਸਹਾਰੇ ਛੱਡ ਕੇ। ਤੇ ਅੱਜ ਉਹੀ ਬਲਬੀਰ ਕਹਿ ਰਿਹਾ ਸੀ, ਬੁੜੇ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਹੈ, ਇੱਕ ਮੱਟੀ ਨਾਲ ਗੱਲਾਂ ਕਰਦਾ ਰਹਿੰਦਾ ਜਿਵੇਂ ਉਹ ਇਹਦੇ ਨਾਲ ਬੋਲਦੀ ਹੋਵੇ। ਬਾਈ, ਓਏ ਬਾਈ, ਕਿੱਥੇ ਗੁਆਚ ਗਿਆ? ਗੁਰਜੰਟ ਸਿੰਘ ਨੇ ਅਰਜਨ ਸਿੰਘ ਨੂੰ ਬਾਂਹ ਤੋਂ ਫੜ ਹਲੂਣਿਆ। ਅਰਜਨ ਸਿੰਘ ਉੱਭੜਵਾਹੇ ਬੋਲਿਆ, ਹਾਂ ਹਾਂ, ਉਹ ਕਿਤੇ ਨਹੀਂ, ਕਿਤੇ ਨਹੀਂ, ਕਿਤੇ ਨਹੀਂ। ਫੇਰ ਉਹਨੇ ਅੰਗੂਠੇ ਤੇ ਪਹਿਲੀ ਉਂਗਲ ਨਾਲ ਨੱਕ ਕੋਲੋਂ ਅੱਖਾਂ ਦੀਆਂ ਦੋਵੇਂ ਕੋਰਾਂ ਦੱਬ ਕੇ ਹੰਝੂ ਸਾਫ਼ ਕੀਤੇ। ਭਰੇ ਹੋਏ ਗਲੇ ਨੂੰ ਖੰਗੋਰਾ ਮਾਰ ਕੇ ਸਾਫ਼ ਕਰਦਾ ਬੋਲਿਆ, ਹੋਰ ਸੁਣਾ ਜੰਟਿਆ, ਘਰੇ ਕਿਵੇਂ ਆ ਸਾਰੇ? ਵਧੀਆ ਬਾਈ, ਸਾਰੇ ਚੜ੍ਹਦੀ ਕਲਾ ਚੋਂ ਆ, ਵਾਹਿਗੁਰੂ ਦੀ ਕਿਰਪਾ ਸਭ ਤੇ। ਗੁਰਜੰਟ ਖੈਰ ਸੁੱਖ ਦੱਸਦਾ ਬੋਲਿਆ। ਕਿੰਨੀ ਦੇਰ ਉਹ ਪੁਰਾਣੀਆਂ ਤੇ ਪਰਿਵਾਰ ਤੋਂ ਖੇਤੀਬਾੜੀ ਤੱਕ ਦੀਆਂ ਗੱਲਾਂ ਕਰਦੇ ਰਹੇ। ਕਦੇ ਉਦਾਸ ਹੋ ਜਾਂਦੇ, ਕਦੇ ਹੱਸ ਪੈਂਦੇ। ਫਿਰ ਗੁਰਜੰਟ ਉੱਠ ਕੇ ਖੜਾ ਹੁੰਦਾ ਬੋਲਿਆ, ਚੰਗਾ ਬਾਈ ਜੀ, ਫਿਰ ਮੈਂ ਚੱਲਦਾ ਹੁਣ, ਫਿਰ ਕਿਤੇ ਮਾਰੂੰ ਗੇੜਾ। ਤੂੰ ਵੀ ਆ ਜੀਂ ਬਾਈ ਕਦੇ, ਤੂੰ ਤਾਂ ਨਾਨਕਿਆਂ ਦਾ ਪਿੰਡ ਹੀ ਭੁੱਲ ਗਿਆ ਭੂਆ ਦੇ ਮਰਨ ਮਗਰੋਂ। ਇੰਨਾ ਆਖ ਗੁਰਜੰਟ ਖੇਤ ਦੀ ਵੱਟ ਪੈ ਕੇ ਕੱਚੇ ਪਾਹੇ ਚੜ੍ਹ ਗਿਆ। ਮਾਘ ਦੀ ਤਿੱਖੀ ਧੁੱਪ ਅਰਜਨ ਦੇ ਪਿੰਡੇ ਨੂੰ ਸੇਕਾ ਦੇ ਰਹੀ ਸੀ, ਪਰ ਉਸ ਦਾ ਅੰਦਰ ਕਿਸੇ ਪਾਲੇ ਨੇ ਮਾਰਿਆ ਹੋਇਆ ਸੀ। ਕਿਸੇ ਠੱਕੇ ਮਾਰੀ ਬੱਕਰੀ ਵਾਂਗ ਉਹਦੇ ਅੰਦਰ ਕੁਝ ਕੰਬ ਰਿਹਾ ਸੀ। ਹੁਣੇ-ਹੁਣੇ ਕੁਝ ਘੰਟੇ ਪਹਿਲਾਂ ਤਾਂ ਉਹ ਨਸੀਰਾਂ ਦੀ ਮੱਟੀ ਦੀਆਂ ਇੱਟਾਂ ਨਹਿਰ ਚੋਂ ਤਾਰ ਕੇ ਆਇਆ ਸੀ। ਕਿਸੇ ਦੀਆਂ ਅਸਥੀਆਂ ਵਾਂਗ ਅੱਜ ਤੋਂ ਸਤਾਈ ਸਾਲ ਪਹਿਲਾਂ ਐਦਾਂ ਹੀ ਕੀਰਤਪੁਰ ਸਾਹਿਬ ਉਹ ਦਲਜੀਤ ਤੇ ਕੁਲਜੀਤ ਦੇ ਫੁੱਲ ਤਾਰ ਕੇ ਆਇਆ ਸੀ। ਉਹ ਤਿੱਖੀ ਧੁੱਪ ਚੋਂ ਉੱਪਰ ਸਾਫਾ ਲੈ ਕੇ ਫੇਰ ਲੰਮਾ ਪੈ ਗਿਆ। ਉਹਦੇ ਕੰਨਾਂ ਚੋਂ ਗੁਰਜੰਟ ਦੇ ਕਹੇ ਬੋਲ ਗੂੰਜ ਰਹੇ ਸੀ, ਬਾਈ ਤੂੰ ਤਾਂ ਨਾਨਕਿਆਂ ਦਾ ਪਿੰਡ ਹੀ ਭੁੱਲ ਗਿਆ ਭੂਆ ਦੇ ਮਰਨ ਮਗਰੋਂ। ਇਹ ਕੋਈ ਛਪੰਜਾ ਸਾਲ ਪੁਰਾਣੀ ਗੱਲ ਸੀ, ਕੋਈ ਉੱਨੀ ਸੌ ਇਕਾਹਠ ਬਾਹਠ ਦੀ ਗੱਲ ਸੀ ਉਹ।